ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸ਼ਬਾਜਪੁਰ ਅੱਡਾ ਬਿਲਕੁਲ ਨਜ਼ਦੀਕ ਆ, ਸ਼ਬਾਜਪੁਰ ਸ਼ਹਿਰ ਵੀ ਥੋੜੀ ਦੂਰੀ ਤੇ ਆ ਦੋਸਤੋ। ਕਮਾਲਪੁਰ ਪਿੰਡ, ਗਲਾਲੀਪੁਰ, ਭਗਵਾਨਪੁਰਾ ਪਿੰਡ ਬਿਲਕੁਲ ਨਜ਼ਦੀਕ ਆ। ਤੇ ਵੀਰ ਸ਼ੇਰੇ ਦੇ ਕੋਲੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਨੇ ਤੇ ਪਸ਼ੂ ਵਪਾਰ ਦਾ ਕੰਮ ਆ, ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਨੇ ਵੀਰ ਹੁਣੀ। ਤੇ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਦੋਸਤੋ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ, ਇੱਕ 19 ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਬਾਕੀ ਪਸ਼ੂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਆਪਾਂ ਤੁਹਾਨੂੰ ਅੱਜ ਦਿਖਾ ਦੇਣੀ ਆ। ਇੱਕ ਵੱਛੀ ਬਹੁਤ ਪਿਆਰੀ ਦਿਖਾਉਣੀ ਆ ਤੁਹਾਨੂੰ, ਬਹੁਤ ਵੱਡੇ ਕੱਦ ਕਾਠ ਦੇ ਵਿੱਚ ਆ, ਸਰੀਰਕ ਢਾਂਚਾ ਬਹੁਤ ਸੋਹਣਾ ਵੱਛੀ ਦਾ ਤੇ ਪਹਿਲਾ ਸੂਆ ਵੱਛੀ ਨੇ ਸੂਣਾ ਦੋਸਤੋ। ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਤੋਂ। ਇੱਕ ਤੋਕੜ ਗੱਬਣ ਵੈੜ ਤੁਹਾਨੂੰ ਮਿਲ ਜੂਗੀ, ਇੱਕ ਬਿਲਕੁਲ ਇੱਕ ਰੰਗ ਬਲੈਕ ਜਿਹੜੀ ਦੋਸਤੋ ਵੈੜ ਤੁਹਾਨੂੰ ਦਿਖਾਉਣੀ ਆ, ਝੁੰਗੀ ਵੈੜ ਆ ਤੇ ਗੱਬਣ ਆ, ਤਿਆਰੀ ਤੇ ਆ, ਦਿਨ ਹਜੇ ਲੈਂਦੀ ਆ। ਤੇ ਇੱਕ ਤਿਲ ਮੈਂ ਤੁਹਾਨੂੰ ਦਿਖਾਵਾਂਗਾ, ਉਹ ਵੀ ਟੁੱਕੀ ਆ। ਇਹ ਚਾਰ ਪਸ਼ੂ ਆ ਦੋਸਤੋ, ਚੌਂ ਪਸ਼ੂਆਂ ਦੀ ਡਿਟੇਲ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਬਾਕੀ ਜਿਹੜਾ ਵੀ ਕੋਈ ਖਰੀਦਦਾਰ ਵੀਰ ਇਸ ਘਰੇ ਆ ਰਿਹਾ ਖਾਸ ਤੌਰ ਤੇ ਪਸ਼ੂ ਖਰੀਦਣ, ਆਪਦੀ ਦੋ ਡੰਗ ਦੀ ਬੇਸ਼ੱਕ ਚਵਾਈ ਕਰ ਲਿਓ। ਜਿਹੜਾ ਪਸ਼ੂ ਦੋਸਤੋ ਸੱਜਰ ਸੋਇਆ ਸੋਇਆ, ਚਾਹੇ ਕੋਈ ਤੋਕੜ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਤੇ ਜੇਕਰ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ, ਉਹਦੀ ਖਾਸ ਤੌਰ ਤੇ ਚੌਂ ਥਾਂ ਦੀ ਤਿੱਪ ਕੇ ਆਪਣੀ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ ਜੀ, ਤਾਂ ਜੋ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਉਲਾਂਭਾ ਓਨਰ ਨੂੰ, ਮਾਲਕ ਨੂੰ ਬਾਅਦ ਵਿੱਚ ਨਾ ਦਿੱਤਾ ਜਾਵੇ। ਪਹਿਲਾਂ ਆਪਣੀ ਜ਼ਿੰਮੇਵਾਰੀ ਤੇ ਪੂਰੀ ਨਰਕ ਪਰਖ ਤਸੱਲੀ ਆ ਉਹ ਜ਼ਰੂਰ ਕਰ ਲਿਓ। ਆਓ ਕਰਦੇ ਹਾਂ ਗੱਲਬਾਤ ਵੀਰ ਸ਼ੇਰੇ ਦੇ ਨਾਲ, ਓਨਰ ਦੇ ਨਾਲ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸ਼ੇਰੇ, ਹੋਰ ਸੁਣਾਓ? ਠੀਕ ਠਾਕ?
ਸਭ ਵਧੀਆ ਜੀ, ਕਿਰਪਾ ਪਰਮੇਸ਼ਰ ਦੀ।
ਚਲੋ ਸ਼ੁਕਰ ਆ ਮਾਲਕ ਦਾ। ਅੱਛਾ ਵੀਰ ਸ਼ੇਰੇ, ਇਸੇ ਤਰ੍ਹਾਂ ਚਲੋ ਪਸ਼ੂ ਆਈ ਚਲੀ ਵਧੀਆ, ਆਪਣਾ ਤਾਂ ਕਾਫੀ ਲੰਬੇ ਸਮੇਂ ਤੋਂ ਚਲੋ ਵਪਾਰ ਦਾ ਕੰਮ ਆਉਂਦੇ ਰਹਿੰਦੇ ਆ, ਬਸ ਵਿਕਦੇ ਰਹਿੰਦੇ ਆ ਇਸੇ ਤਰ੍ਹਾਂ ਡੇਲੀ ਰੂਟੀਨ 'ਚ ਹੀ।
ਹਾਂਜੀ ਭਾਜੀ। ਹਾਂਜੀ ਹਾਂਜੀ।
ਅੱਜ ਆਪਣੇ ਕੋਲ ਚਾਰ ਪਸ਼ੂ ਇਹ ਵਿਕਾਊ ਆ ਜੀ।
ਹਾਂਜੀ, ਚਾਰ ਵਿਕਾਊ ਜੀ ਆਪਣੇ ਕੋਲ ਅੱਜ।
ਠੀਕ ਹੈ ਜੀ। ਤੇ
ਚਾਰ ਨਾਗ ਇੱਕ ਪਹਿਲਣ ਵੱਛੀ ਜੀ ਆਪਣੇ ਕੋਲ ਚੌਗੀ, ਇੱਕ ਆਪਣੇ ਕੋਲ ਤੋਕੜ ਗੱਭਣ ਜੇ, ਬਹੁਤ ਪਿਆਰੀ ਵੱਛੀ ਹੈ ਵੀ, 3 ਮਹੀਨਿਆਂ ਦੀ ਗੱਭ ਜੇ, ਤੇ ਨਾਲ ਮੰਨ ਲਓ 12 ਕਿਲੋ ਮਗਰੋਂ ਚੋਇਆ, ਹੁਣ ਥੋੜੀ ਜਿਹੀ ਉਧਰ ਗਈ ਹੈ ਵੱਛੀ, 10-11 ਹੁਣ ਵੀ ਦਊਗੀ।
ਜੀ, ਠੀਕ ਹੈ ਜੀ, ਠੀਕ ਹੈ ਜੀ, ਓਕੇ। ਹਾਂ ਹਾਂ, ਦੁੱਧ ਫਿਰ ਵੀ ਚੰਗਾ ਥੱਲੇ,
ਹਾਂ ਵਧੀਆ ਦੁੱਧ ਇਹਨਾਂ ਜਿਹੜਾ ਮਰਜ਼ੀ ਆਪਦਾ ਦੋ ਟਾਈਮ ਚੋ ਕੇ ਖੜੇ। ਇੱਕ ਆਪਣੇ ਕੋਲ ਝੁੰਗੀ ਵੈੜ ਜੇ, ਇੱਕ ਆਪਣੇ ਕੋਲ ਤਿਲ ਮੈਂ ਬਹੁਤ ਚੰਗੀ, ਉਹ ਵੀ ਦੂਜਾ ਸੂਆ ਸੂਣੀ ਆ।
ਗੱਬਣ ਵੀ ਬਿਲਕੁਲ ਬਿਲਕੁਲ। ਠੀਕ ਹੈ ਜੀ,
ਚਾਰ ਨਾਗ ਆਪਾਂ ਜਿਹੜੇ ਵਿਖਾਵਾਂਗੇ ਅੱਜ ਆਪਾਂ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, ਇਹ ਚਾਰ ਐਨੀਮਲਸ ਜਿਹੜੇ ਹੈਗੇ ਆਪਾਂ ਤੁਹਾਨੂੰ ਦਿਖਾ ਦਿੰਨੇ ਅੱਜ ਇਸ ਘਰੋਂ।
ਅਬ ਤੋਂ
ਤੇ ਬਾਕੀ ਪਸ਼ੂ ਚੰਗੇ ਹੁੰਦੇ ਆ।
ਲਓ ਜੀ, ਦੇਖੋ ਸ਼ਾਹੀ ਬੱਚੀ
ਤੇ ਇੱਕ ਬਹੁਤ ਬਰੀਕੀ ਦੇ ਵਿੱਚ ਸਾਫ ਸੁਥਰੀ ਵੱਛੀ ਤੁਹਾਨੂੰ ਦਿਖਾਉਣੀ ਆ। ਕੱਦ ਕਾਠ ਲੋਹੜਿਆਂ ਦਾ ਕਰਮ ਵਾਲੀ ਨੂੰ ਲੱਗਾ, ਬਾਕੀ ਪੂਰਾ ਰੰਗ ਰੂਪ, ਪੂਰਾ ਬਾਡੀ ਸਟਰਕਚਰ ਇਸ ਵੈੜ ਦਾ ਆਪਾਂ ਤੁਹਾਨੂੰ ਦਿਖਾ ਦਾਂਗੇ। ਬਾਕੀ ਠੰਡੀ ਧੀਰੀ, ਬਹੁਤ ਹੱਦ ਤੱਕ ਠੰਡੀ ਧੀਰੀ ਆ।
ਭਾਵੇਂ ਇਤਨਾ ਥੱਲੇ ਬੈਠੇ ਰਹੀਏ।
ਆ ਲਓ ਜੀ,
ਆ ਜਾ ਪੁੱਤ, ਆ ਜਾ ਆ ਜਾ ਆ ਜਾ।
ਠੀਕ ਆ। ਅੱਛਾ ਸ਼ੇਰੇ ਵੀਰ, ਪਹਿਲਾ ਸੂਆ ਸੂਣੀ ਹੈ ਤੇ ਮੂੰਹੋਂ ਦੰਦੀ ਕਿਵੇਂ ਆ?
ਚੌਗੀ ਆ ਭਾਜੀ, ਚੌਗੀ ਬੱਚੀ ਪਹਿਲਾਂ।
ਚੌਗੀ ਆ। ਠੀਕ ਹੈ ਜੀ। ਲਓ ਦੋਸਤੋ, ਮੂੰਹੋਂ ਦੰਦੀ ਚਾਰ ਆ, ਤੇ ਕੱਦ ਕਾਠ ਇੱਕ ਵਾਰੀ ਮੈਂ ਜ਼ਰੂਰ ਜ਼ਿਕਰ ਕਰ ਦੇਣਾ ਦੋਸਤੋ, ਕੱਦ ਕਾਠ ਬਹੁਤ ਪਿਆਰਾ ਵੱਛੀ ਦਾ।
ਸੰਧੂ ਸਾਹਿਬ ਬੰਦਾ ਨਹੀਂ ਦੀਦਾ ਉਧਰ ਉਧਰ ਹੀ।
ਹਾਂਜੀ, ਵੀ ਫੁੱਲ ਵੱਡੀ ਹਾਈਟ ਆ। ਨਾਰਮਲੀ ਆਪਾਂ ਦੇਖਦੇ ਆਂ ਵੀ ਜਿੱਡਾ ਕੱਦ ਹੋਣਾ ਚਾਹੀਦਾ, ਅਸਲ ਦੇ ਵਿੱਚ ਕੱਦ ਕਾਠ ਪੂਰਾ ਹੈਗਾ, ਫੁੱਲ ਬੜਾ ਫੁੱਲ ਹਾਈਟ ਆ, ਠੀਕ ਆ। ਨਾਲੇ ਹਜੇ ਚਾਰ ਦੰਦ ਦਾ ਵੱਛੀ, ਪਹਿਲਾ ਸੂਆ ਸੂਣੀ ਹੈ। ਆਪਾਂ ਹਰ ਵਾਰ ਕਹਿ ਦਿੰਦੇ ਆ ਵੀ ਜਦੋਂ ਪਸ਼ੂ ਦੋਸਤੋ ਜਵਾਨ ਹੁੰਦੇ ਤੱਕ।
ਠੰਡੀ ਸੀਲ ਵੇਖੋ ਸੰਧੂ ਸਾਹਿਬ, ਰੱਸਾ ਸੁੱਟਿਆ, ਇਹ ਐਡੀ ਕਰਮ ਵਾਲੀ ਠੰਡੀ ਸੀਲ ਹੈ।
ਆ ਲਓ ਜੀ, ਹਾਂ
ਲਓ
ਹਾਂ,
ਬਸ ਬਤਾ
ਆ ਲਓ ਜੀ।
ਆ ਜਾ।
ਬਾਕੀ ਇੱਕ ਵਾਰੀ ਤੁਹਾਨੂੰ ਥਣ ਥੁਣ ਮੈਂ ਜ਼ਰੂਰ ਇੱਕ ਵਾਰੀ ਨੇੜੇ ਤੋਂ ਦਿਖਾ ਦਾਂ। ਲਓ ਜੀ, ਹੱਥੀ ਚਵਾਈ ਵਾਲਾ ਥਣ।
ਦੇਖੋ ਸੰਧੂ ਸਾਹਿਬ, ਥਣ ਬਹੁਤ ਚੰਗਾ ਪੁੱਟੂਗੀ ਅਜੇ ਵਛੀ, ਇਹ ਦਿਨ ਵਛੀ 17 18 ਦਿਨ ਭਾਈ ਰਹਿੰਦੇ ਜੀ ਅਜੇ ਦੇ ਦਿਨ ਪੂਰੇ ਹੋਣ ਚ,
ਲਓ ਜੀ, ਕਿੰਨੇ ਕੁ ਲੈ ਜੂ ਵੀਰੇ ਜੀ? 17 18।
2-4 ਦਿਨ ਵੱਧ ਵੀ ਖੜ ਸਕਦੀ ਹੈ।
ਠੀਕ ਹੈ ਜੀ। ਲਓ ਦੋਸਤੋ, 17 18 ਕੁ ਦਿਨ ਆਈਡੀਆ ਹਜੇ ਲੈ ਜੂਗੀ। ਬਾਕੀ ਨਾਰਮਲੀ ਸਾਰੇ ਵੀਰਾਂ ਨੇ ਵੇਖ ਕੇ ਜੱਜਮੈਂਟ ਕਰ ਲੈਣੀ ਆ। ਬਹੁਤ ਮਸਤ ਚਾਲ ਆ, ਠੀਕ ਹੈ ਜੀ, ਕਿਸੇ ਪਾਸੇ ਕੋਈ ਕਾਹਲ ਨਹੀਂ ਪੈਂਦੀ। ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ। ਹਾਈਟ ਕੱਦ ਫੁੱਲ ਬੜਾ ਫੁੱਲ ਆ, ਮੂੰਹੋਂ ਚੌਗੀ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਤੋ ਜਿਹੜੇ ਵੀਰ ਨੂੰ ਪਸੰਦ ਆਊਗੀ, ਜਚੂਗੀ, ਸੌਦਾ ਤੁਸੀਂ ਕਰ ਲਿਓ, ਠੀਕ ਆ। ਥਣ ਥੁਣ ਬਹੁਤ ਕੁਆਲਿਟੀ ਵਾਲਾ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਸਾਈਜ਼ ਵਿੱਚ ਬਰਾਬਰ। ਤੇ ਲੇਵਾ ਦੋਸਤੋ ਜੇਕਰ ਆਪਾਂ ਵਿਖਾਲੇ ਦੀ ਗੱਲ ਕਰੀਏ, ਅਗਾਂਹ ਨੂੰ ਤਕਰੀਬਨ ਅਗਾਂਹ ਆਪਾਂ ਕਹਿ ਲਈਏ ਨਾ ਵੀ ਧੁੰਨ ਤੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਨੂੰ ਜਿਹੜਾ ਲੇਵਾ ਕਰੂਗੀ।
ਓਨਾ ਹੀ ਅੱਗੇ ਸੰਧੂ ਸਾਹਿਬ ਤੋਂ ਓਨਾ ਹੀ ਪਿੱਛੇ ਆ, ਅੱਗੇ ਵਿਖਾਓ ਲਿਆ ਕੇ।
ਆ ਲਓ, ਆ ਲਓ ਜੀ,
ਲੇਵਾ ਓਨਾ ਹੀ ਗਾਂਹ ਲਈ ਫਿਰਦੀ ਤੇ ਓਨਾ ਹੀ ਪਿੱਛੇ ਆ।
ਆ ਲਓ
ਬਾਕੀ ਸੰਧੂ ਸਾਹਿਬ ਚਲੋ ਗਾੜੀ ਤੇ ਸੇਵਾ ਵਾ, ਦੁੱਧ ਵਛੀ 20 ਪਲੱਸ ਚੱਲਣੀ ਚਾਹੀਦੀ ਹੈ।
ਸੇਵਾ ਜੀ। ਹਾਂ ਬਿਲਕੁਲ ਜੀ, ਬਿਲਕੁਲ।
ਜਿੰਨੀ ਯਾਦ ਬਰੀਡ ਆ, ਕੱਦ ਕਾਠ ਆ, ਸਾਰੀਆਂ ਗੱਲਾਂ ਹੀ ਪੂਰੀਆਂ, 20 ਪਲੱਸ ਚੱਲਣੀ ਚਾਹੀਦੀ ਆ ਪਹਿਲਣੀ।
ਹਾਂ, ਮੈਂ ਨਾ ਵੀ ਬਹੁਤ ਸੋਹਣੀ ਵੱਛੀ ਆ, ਨਿੱਕੇ ਜਿਹੇ ਕੰਨ ਆ। ਬਾਕੀ ਬੋਦੀ ਬਾਦੀ ਦੋਸਤੋ ਉਸੇ ਤਰ੍ਹਾਂ ਹੈਗੀ ਆ, ਨਸਲ ਬਰੀਡ ਦੇ ਵਿੱਚ ਪੂਰੀ ਆ। ਬਾਕੀ ਪ੍ਰਿੰਟ ਪ੍ਰਿੰਟ ਬਹੁਤ ਵਧੀਆ ਹੈਗਾ, ਸਾਰੇ ਵੀਰ ਲਾਈਕ ਕਰਦੇ ਆ, ਪਸੰਦ ਕਰਦੇ ਆ। ਜੇਕਰ ਆਪਾਂ HF breed ਦੀ ਗੱਲ ਕਰ ਲਈਏ ਤੇ ਸ਼ੇਰੇ ਵੀਰ ਕੀ ਡਿਮਾਂਡ ਕਰਦੇ ਆ, ਕਿੱਥੋਂ ਕੁ ਤੱਕ ਆਪਣੇ ਭੈਣ ਭਰਾਵਾਂ ਲਈ?
ਡਿਮਾਂਡ ਭਾਈ ਆਪਣੀ ਛੋਟੀ ਜਿਹੀ ਹੁੰਦੀ ਆ, ਮੰਨ ਲਓ ਮੰਗਣ ਨੂੰ ਤਾਂ ਲੋਕ ਇਹੋ ਜਿਹੀ ਵੱਛੀਆਂ ਦਾ ਲੱਖ ਵੀ ਮੰਗੀ ਜਾਂਦੇ, 80 ਵੀ ਮੰਗੀ ਜਾਂਦੇ ਆ।
ਹਾਂ ਹਾਂਜੀ ਹਾਂਜੀ,
ਆਪਾਂ ਭਾਈ ਸਿਰਫ 75,000 ਮੁੱਲ ਕਰਾਂਗੇ ਵੱਛੀ ਦਾ।
75,000।
ਹਾਂਜੀ, ਉਹ ਚੋਂ ਵੀ ਮਾਨਤਾਨ ਕਰਾਂਗੇ ਭੈਣ ਭਰਾ ਦਾ।
ਠੀਕ ਹੈ ਵੀਰ, ਠੀਕ ਹੈ ਜੀ। ਲਓ ਦੋਸਤੋ, 75,000 ਡਿਮਾਂਡ ਆ ਤੇ 75,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜਾ ਕੋਈ ਵੀਰ ਖਾਸ ਤੌਰ ਤੇ ਖਰੀਦਣ ਆ ਰਿਹਾ, ਠੀਕ ਹੈ ਜੀ। ਇਹ ਵੈੜ ਤੇ ਬਾਕੀ ਕਰਮਾਂ ਵਾਲੀ ਹਰ ਪਾਸਿਓਂ ਪੂਰੀ ਆ। ਕੋਈ ਵੀਰ ਇੱਥੇ ਆਣ ਕੇ ਦੇਖੂਗਾ ਤਾਂ ਰੂਹ ਖੁਸ਼ ਹੁੰਦੀ ਆ। ਇਹੋ ਜਿਹਾ ਚੰਗਾ ਪਸ਼ੂ ਵੇਖ ਕੇ ਦੋਸਤੋ ਰੂਹ ਖੁਸ਼ ਹੁੰਦੀ ਹੁੰਦੀ ਆ। ਬਾਕੀ ਜਿਹੜੇ ਵੀਰ ਨੇ ਚੰਗੇ ਪੈਸੇ ਲਾਉਣੇ ਆ, ਚੰਗਾ ਪਸ਼ੂ ਲੈ ਕੇ ਜਾਣਾ, ਚੰਗਾ ਪਸ਼ੂ ਤੁਹਾਨੂੰ ਲੈ ਕੇ ਜਾਣਾ ਤੇ ਕੋਈ ਛੱਡ ਕੇ ਨਾ ਜਾਊਗਾ। ਬਹੁਤ ਪਿਆਰੀ ਵੈੜ ਆ, ਠੀਕ ਆ। ਅੱਛਾ ਵੀਰ ਸ਼ੇਰੇ, ਸੈਕਿੰਡ ਨੰਬਰ ਤੇ ਆ ਜਿਹੜੀ ਆ ਗਈ ਆਪਣੇ ਕੋਲ
ਭਾਈ ਇਹ ਤੋਕੜ ਗੱਬਨ ਜੇ ਬੈਠ।
ਤੋਕੜ ਗੱਬਣ ਆ ਗਈ ਹੈ।
ਹਾਂਜੀ,
ਲਓ ਜੀ, ਤੋਕੜ ਗੱਬਣ ਵੈੜ ਆ ਦੋਸਤੋ ਸੈਕਿੰਡ ਨੰਬਰ ਤੇ। ਇਹ ਅੱਛਾ, ਹੁਣ ਇੱਕ ਤਾਂ ਇਹਦੀ ਆਪਣੀ ਦੁੱਧ ਦੀ ਡਿਟੇਲ ਦੇ ਦਈਏ ਤੇ ਨਾਲੇ ਸੂ ਆਪਣਾ।
ਦੁੱਧ ਸੰਧੂ ਸਾਹਿਬ ਇਹ ਜਿਹੜੀ ਉਹ ਆਪਾਂ ਚੋ ਕੇ ਲਿਆਂਦੀ ਉਦੋਂ ਤਾਂ 12 ਚੋਇਆ ਵਾ ਕੱਲ, ਅੱਜ ਨਾ ਵੱਛੀ ਜੀ ਜਾਣੀ ਲਾਉਂਦੀ, ਅੱਜ ਵੀ ਵੱਛੀ ਕੋ 10 11 ਕਿਲੋ ਮੰਨ ਲਓ ਕੱਲ ਨੂੰ ਕੋਈ ਭੈਣ ਭਰਾ ਚੋਣ ਆਵੇ ਉਹ 12 ਪੂਰਾ ਨਾ ਕਰੇ ਫਿਰ ਆਪਾਂ ਝੂਠੇ ਨਹੀਂ ਹੋਣਾ, ਮਤਲਬ ਕਿ 10 11 ਕਿਲੋ ਦੁੱਧ ਹੁਣ ਵੀ ਜਿਹੜਾ ਮਰਜ਼ੀ ਮਿਣ ਕੇ ਲਵੇ, ਸੀਲ ਸਾਊ ਠੰਡੀ ਐ ਵਧੀਆ, ਕੋਈ ਪਹਾੜਾ ਨਹੀਂ, ਕੋਈ ਕੁਛ ਨਹੀਂ, ਮਾਰਨਾ ਇਸ ਤਰ੍ਹਾਂ ਭਾਵੇਂ ਥੱਲੇ ਬਹਿ ਜਾਓ ਇਹਦੇ।
ਹਾਂਜੀ ਹਾਂਜੀ, 10 11 ਕਿਲੋ। ਠੀਕ ਹੈ ਜੀ, ਠੀਕ ਹੈ। ਅੱਛਾ ਤੇ ਸ਼ੇਰੇ ਵੀਰ, ਗੱਭ ਕਿੰਨੇ ਕੁ ਟਾਈਮ ਦੀ ਆ?
3 ਮਹੀਨਿਆਂ ਦੀ ਭਾਈ ਗਰੰਟੀ ਨਾਲ ਚੈੱਕ ਪਾਸ ਹੋਈ ਆ ਭਾਜੀ, ਜਿਹੜਾ ਮਰਜ਼ੀ ਲਿਆ ਕੇ ਆਪਦੀ ਕੋਈ ਤਸੱਲੀ ਕਰਕੇ ਡਾਕਟਰ ਲਿਆ ਕੇ ਚੈੱਕ ਕਰਕੇ ਖੜੇ।
ਚੈੱਕ ਪਾਸ ਹੋਈ ਆਪਣੇ ਹੱਥੀਂ ਨਿਗਰਾਨੀ 'ਚ? ਅੱਛਾ, ਸੂਬੇ ਅੱਗੇ ਤੀਜੇ ਲਈ ਗੱਭ ਆ?
ਭਾਈ ਨਹੀਂ, ਇਹ ਦੂਜੇ ਦੀ ਗੱਭ ਆ, ਤੀਜਾ ਸੂਗੀ ਹੁਣ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅਬ ਦੋਸਤੋ ਪਹਿਲੇ ਤੇ ਦੂਜੇ, ਪਹਿਲੇ ਸੂਬੇ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਚੱਲ ਰਹੀ ਆ, 10 ਕਿਲੋ ਧਾਰਾਂ ਇਹਦੇ ਥੱਲੇ ਹੁਣ ਹਾਜ਼ਰ ਆ।
ਕਾਹਲੀ ਪੈਂਦੀ ਨਾ ਜੀ।
ਤੇ ਦੂਜੇ ਸੂਬੇ ਲੱਗੇ ਗੱਭਣ ਆ, 3 ਮਹੀਨੇ ਦੀ ਚੈੱਕ ਪਾਸ ਆ, ਠੀਕ ਆ ਜੀ।
ਬਸ ਪੁੱਤ ਓਏ,
ਬਾਕੀ ਕੱਦ ਕਾਠ ਇਸ ਵੈੜ ਦਾ ਵੀ ਚੰਗਾ ਹੈ, ਠੀਕ ਆ ਜੀ, ਕੋਈ ਛੋਟੀ ਨਹੀਂ ਕਿ ਚਲੋ ਮੀਡੀਅਮ ਹਾਈਟ ਤੋਂ ਉੱਚੀਆਂ ਵੈੜਾਂ ਦੇ ਵਿੱਚ ਇਹਦੀ ਆਪਾਂ ਗਿਣਤੀ ਕਰ ਸਕਦੇ ਆ।
ਬਸ ਬਸ।
ਬਾਕੀ ਚੋਣ ਚਾਣ ਚੌਂ ਥਣਾਂ ਦੀ ਵੀਰ ਜੀ ਓਕੇ।
ਵੀਰ ਜੀ ਇੱਕ ਨੰਬਰ ਚੋਣ, ਭਾਵੇਂ ਚੋਣ ਨੂੰ ਤਾਂ ਅਗਲਾ ਜਿਸ ਤਰ੍ਹਾਂ ਮਰਜ਼ੀ ਭਾਵੇਂ ਆਪਣੀ ਤਸੱਲੀ ਦੇ ਵਿਖਾ ਸਕਦਾ, ਐਡੀ ਚੋਣ ਚੰਗੀ, ਨਾ ਕੋਈ ਭੂਰ ਨਾ ਛੱਟਾ ਨਾ ਡੋਕਲ, ਇੱਕ ਹੀ ਵਾਰੀ ਆਉਂਦੀ ਜਿੰਨੀ ਆਉਂਦੀ ਹੈ।
ਠੀਕ ਹੈ ਜੀ, ਲਓ ਜੀ,
ਇਹ ਨਾ ਸਿਰਫ ਨਵੇਂ ਥਾਂ ਆਈ ਕਰਕੇ ਉਹ ਮਗਰਲੇ ਘਰ ਦਾ ਹੀ ਕਰੀ ਜਾਂਦੀ ਹੈ।
ਹਾਂ
ਬਸ ਪੁੱਤ ਓਏ, ਬਸ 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 ਪੁੱਤ ਓਏ,
ਠੀਕ ਆ। ਬਾਕੀ ਤੋਕੜ ਤੇ ਗੱਭਣ ਦੋਸਤੋ ਇਹ ਵੈੜ ਆ, ਠੀਕ ਆ ਜੀ। ਤੇ ਗੱਭਣ ਵੀ ਤੁਹਾਨੂੰ ਸਮਾਂ ਦੱਸਦਾ, ਨੋਟ ਕਰਾਤਾ ਵੀ 3 ਮਹੀਨੇ ਦੀ ਜਿਹੜੀ ਗੱਭਣ ਆ। ਬਾਕੀ ਥਣ ਥੂਣ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਥੋੜਾ ਨੇੜੇ ਤੋਂ ਦਿਖਾ ਦਿੰਨੇ ਆ।
ਲਾਗਿਓ ਵਿਖਾ ਲਓ, ਇਧਰੋਂ ਅੱਗੋਂ ਵਿਖਾ ਲਓ ਭਾਈ।
ਆਹ ਲਓ ਜੀ,
ਸੰਧੂ ਸਾਹਿਬ ਜਿਹੜੀ ਮਾੜੀ ਸੱਜਰ ਆ ਨਾ, ਉਹਦੇ ਜਿੰਨਾ ਦੁੱਧ ਹੁਣ ਵੀ ਆ ਇਹਦੇ ਕੋਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਜਿਹੜੀ ਮਾੜੀ ਸੱਜਰ ਆ, ਮਾੜੀ ਸੱਜਰ ਜਿੰਨਾ ਦੁੱਧ ਹੁਣ ਵੀ ਆ ਇਹਦੇ ਕੋਲੇ, ਕਰਮ ਵਾਲੀ ਕੋਲੇ।
ਆ ਵੀ 10 ਕਿਲੋ ਦੁੱਧ ਕਹਿ ਹੀ ਦੇਣਾ, ਭਾਵੇਂ ਮੱਝਾਂ ਚਾਹੇ ਵਹਿੜਾਂ, 10 ਕਿਲੋ ਦੁੱਧ ਬਹੁਤ ਆ।
ਭਾਜੀ ਜਿਹੜਾ ਮਰਜ਼ੀ ਆ ਤਸੱਲੀ ਨਾਲ ਮਿਣ ਕੇ ਲਵੇ।
ਆਹ ਤੇ ਸ਼ੇਰੇ ਵੀਰ ਫਿਰ ਮੰਗ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ?
ਮੰਗ ਭਾਈ ਨਿੱਕੀ ਜੀ ਇਹਦੇ ਵੀ, ਇਹਦਾ ਮੁੱਲ ਕਰਾਂਗੇ 45, 40 ਦੀ ਦੇ ਦਾਂਗੇ।
ਆਹ
40 ਜੋ ਵੀ ਮਾਨ ਥੋੜਾ ਬਹੁਤਾ ਕਰ ਦਿਆਂਗੇ।
40 ਚੋਂ, ਠੀਕ ਹੈ ਜੀ।
ਹਾਂਜੀ, ਬਹੁਤਾ ਨਹੀਂ ਕਰ ਸਕਦੇ, ਥੋੜਾ ਬਹੁਤਾ ਕਰਾਂਗੇ।
ਚਲੋ ਜੀ, ਜੋ ਵੀ ਗੁੰਜਾਇਸ਼ ਆ ਤੁਹਾਡੀ।
ਹਾਂਜੀ,
ਤੇ 40,000 ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਤੋਕੜ ਗੱਬਣ ਵਹਿੜ ਤੁਹਾਨੂੰ ਮਿਲ ਜੂਗੀ।
ਬਾਕੀ ਭਾਈ ਵੱਛੀ ਬਹੁਤ ਚੰਗੀ, ਵੱਛੀ ਬਹੁਤ ਨਿਆਰੀ ਹੈ।
ਤੇ ਠੀਕ ਆ ਜੀ।
ਵੇਖੋ
ਸੋ ਦੋਵੇਂ ਖੂਬੀਆਂ ਹੈਗੀਆਂ ਦੋਸਤੋ, ਗਾਂ ਨਵੇਂ ਸੂਬੇ ਲਈ ਅੱਗੇ ਰਲੀ ਵੀ ਬਣੀ ਵੀ ਆ, ਚੈੱਕ ਪਾਸ ਵੀ ਆ। ਅੱਗੇ ਹੁਣ ਪ੍ਰੈਜ਼ੈਂਟ ਟਾਈਮ ਦੇ ਵਿੱਚ ਦੁੱਧ ਵੀ 10 ਕਿਲੋ ਹੈਗਾ ਮੌਕੇ ਤੇ। ਸੋ ਕੋਈ ਵੀਰ ਆਪਦੀ ਨਰਕ ਪਰਖ ਕਰਕੇ ਤਸੱਲੀ ਕਰ ਸਕਦਾ, ਭਾਵੇਂ 2 ਡੰਗ ਚੋਲੋ, 4 ਟਾਈਮ ਚੋਲੋ ਜੀ, ਠੀਕ ਹੈ ਜੀ।
ਇਸ ਤਰ੍ਹਾਂ ਸੰਧੂ ਸਾਹਿਬ ਹੁੰਦੇ ਆ, ਇਸ ਤਰ੍ਹਾਂ ਨਹੀਂ ਇਹਨੇ ਹਿੱਲਣਾ ਕਰਮ ਵਾਲੀ ਦਾ, ਇਸ ਤਰ੍ਹਾਂ ਭਾਵੇਂ ਧਾਰਾਂ ਮਾਰ ਲਓ ਇਹਦੀਆਂ। ਲਓ ਮੈਂ ਨਾ ਇੱਧਰ ਵੇਖੋ ਸਹੀ,
ਮੈਨੂੰ ਤਾਂ ਵੰਗਾ ਵੁੰਗਾ ਪਾਉਣ ਦੀ ਲੋੜ ਵੀ ਨਹੀਂ ਹੈ। ਹਾਂ
ਇੱਧਰ ਵੇਖੋ, ਇਹ ਪਸਮੀ ਵੀ ਨਹੀਂ ਤੇ ਚਵਾਈ ਫੇਰ ਵੇਖੋ ਵੱਛੀ ਨੂੰ, ਮੋਟੀ ਮੋਟੀ ਧਾਰ। ਫਿਰ ਆਪਾਂ ਉਤਰਾ ਹੀ ਧਾਰਾਂ ਮਾਰੀਆਂ, ਪਸਮੀ ਨਹੀਂ ਜੀ।
ਬਿਲਕੁਲ ਜੀ, ਬਿਲਕੁਲ।
ਵੇਖੋ ਚਵਾਈ ਵੱਛੀ ਨੂੰ,
ਲਓ ਜੀ, ਸੋ ਠੰਡੀ ਧੀਰੀ ਆ, ਸੀਲ ਸਲਾਗਾ ਦੋਸਤੋ, ਜਿੱਦਾਂ ਮਰਜ਼ੀ ਕੋਈ ਲੇਡੀਜ਼ ਚਵਾਈ ਕਰ ਲੇ, ਕੋਈ ਭਰਾ ਚਵਾਈ ਕਰ ਲੇ, ਬੱਚਾ ਪੈ ਕੇ ਚਵਾਈ ਕਰ ਲੇ।
ਠੰਡੀ ਧੀਰੀ ਕੋਈ ਗੱਲਬਾਤ ਨਹੀਂ ਭਾਈ, ਬਹੁਤ ਚੰਗੀ।
ਤੇ ਰੇਟ ਤੁਹਾਨੂੰ ਦੱਸਤਾ ਵੀ 40,000 ਦੇ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਹਾਂਜੀ,
ਅੱਛਾ ਸ਼ੇਰ ਵੀਰ, ਤੀਜੇ ਨੰਬਰ ਤੇ ਆ ਗਈ ਆਪਣੇ ਕੋਲ, ਠੀਕ ਆ।
ਝੁੰਗੀ ਆ ਗਈ ਭਾਈ ਵੱਛੀ।
ਇਹ ਵੀ ਮੈਨੂੰ ਲੱਗਦਾ ਮੱਝਾਂ ਵਾਂਗੂ ਪਲੀ ਆ, ਹੈ ਹੈ ਚੌੜਾ ਪਿੱਠ ਪੂੜਾ ਸਾਰਾ ਕੁਝ ਉਹੀ ਹੈ, ਗੱਲਾਂ ਬਾਤਾਂ।
ਭਾਜੀ ਵੇਖੋ ਸਹੀ ਵੱਛੀ ਦੇ ਡਿਜ਼ਾਈਨ ਵੇਖੋ ਕੀ ਲੱਗੇ ਆ, ਇੱਧਰ ਵੇਖੋ। ਆਹਾ ਹਾ, ਭਾਵੇਂ ਭਾਵੇਂ ਥੱਲੇ ਬੈਠੇ ਫਿਰੋ।
ਹਾਂ ਲੈ ਹੈ,
ਲਓ ਵੱਛੀ ਬਣੂਗੀ ਭਾਜੀ ਬਹੁਤ ਜ਼ਿਆਦੀ ਚੰਗੀ, ਕਿਉਂ ਹਰ ਇੱਕ ਭੈਣ ਭਰਾ ਨੂੰ ਪਤਾ ਜਿੰਨੇ ਬਾਨਾ। ਚਲੋ ਆਪਾਂ ਵੱਛੀ ਨਹੀਂ ਕਹਿ ਸਕਦੇ, ਆਪਾਂ ਤੀਜੇ ਸੂਏ ਗਾਂ ਆਖਾਂਗੇ, ਫਿਰ ਕੋਈ ਭੈਣ ਭਰਾ ਆਖੂਗਾ ਵੱਛੀ ਆਖੀ ਜਾਂਦੇ ਆ।
ਹਾਂ ਆ ਵੱਛੀ ਕਹਿੰਦੇ ਆ, ਨਹੀਂ ਨਹੀਂ ਜੋ ਵੀ ਹੈਗਾ ਆ।
ਆਪਾਂ ਨੂੰ ਥੋੜੀ ਉਹ ਆਦਤ ਪਈ ਹੁੰਦੀ ਆ, ਹੋਰ ਗੱਲ ਕੋਈ ਨਹੀਂ, ਆਪਾਂ ਗਾਂ ਹੀ ਕਹਿ ਦਿੰਦੇ ਤੀਜੇ ਸੂਏ।
ਬਿਲਕੁਲ ਬਿਲਕੁਲ ਬਿਲਕੁਲ। ਲਓ ਵੀ ਤੀਜਾ ਸੂਆ ਦੋਸਤੋ ਮੰਨ ਕੇ ਕੋਈ ਵੀਰ ਖਰੀਦ ਕਰ ਸਕਦਾ, ਤੀਜਾ ਸੂਆ ਸੂਣਾ ਇਸ ਵੈੜ ਨੇ, ਠੀਕ ਆ।
ਬਾਕੀ ਤੋਹਫੇ ਇਸ ਤਰ੍ਹਾਂ ਦੇ ਵੀ ਸੀਲ ਸਾਊ ਠੰਡੀਆਂ ਉੱਥੇ ਸੁੱਟ ਕੇ ਆਪਾਂ ਰਸਾ ਥੱਲੇ ਬਹਿ ਜਾਣਾ ਦੇ ਹੁਣੇ ਹੀ।
ਗਾਂ ਤੁਸੀਂ ਮੰਨ ਲਓ ਕਈ ਨਾ, ਬਿਲਕੁਲ ਜੀ ਬਿਲਕੁਲ। ਲਓ ਜੀ, ਠੀਕ ਆ,
ਫਰੰਟ ਵੇਖੋ ਕਾਲੀ ਸ਼ਾਹ ਜੇ ਆ ਬਤੇ
ਇੱਕ ਰੰਗ ਬਿਲਕੁਲ ਬਲੈਕ ਆ ਤੇ ਬਾਕੀ ਪਲੀ ਸੰਭੀ ਚੰਗੀ ਆ ਦੋਸਤੋ। ਇੱਕ ਗੱਲ ਜ਼ਰੂਰ ਨੋਟ ਕੀਤੀ ਜਿਹੜੀ ਆਪਾਂ, ਆਹ ਵੇਖੋ ਤੋਰ ਵੇਖ ਸਕਦੇ ਜੇ, ਕੋਈ ਡਰਾਕਲ ਜੀ ਭਜਾਕਲ ਜੀ ਨਹੀਂ ਹੈਗੀ ਕਿ ਵੀ ਠੰਡੀ ਧੀਰੀ ਆ, ਮਨ ਮਰਜ਼ੀ ਦੀ ਮਾਲਕ ਜੀ ਲੱਗਣ ਡਈ ਆ।
ਮੈਂ ਹੀ ਆ ਭਾਜੀ
ਵੇਖੋ ਤੋਰਾ ਤਾਰਾ, ਆਹ ਲੈ ਹੈ,
ਹਿਰਦੇ ਵਾਲੀ, ਮੈਂ ਤੋਰ ਕੇ ਫਿਰ ਤੁਹਾਨੂੰ ਵਿਖਾਉਣਾ ਥੱਲੇ ਬਹਿ ਕੇ।
ਆਹ ਕਰੋ ਚੈੱਕ। ਤੇ ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ। ਤੇ ਵੀਰ ਸ਼ੇਰੇ ਕਿੰਨਾ ਕੁ ਸਮਾਂ ਹਜੇ ਲੈਂਦੀ ਹੋਊਗੀ ਇਹ?
ਭਾਈ ਬਹੁਤ ਬਣੂਗੀ ਭਾਈ, ਦੇਣੇ ਨੇ ਵੀ 10 ਲੈ ਜਾਣੇ ਆ, ਘਰ ਵਾਲੇ ਦੀ ਗਰੰਟੀ ਤਾਂ 20 ਪਲੱਸ ਦੀ ਆ।
ਹਾਂ ਆਹ
ਕਿਉਂ ਐਡੀ ਗਾਂ ਨੂੰ ਦੇਣਾ ਵੀ ਚਾਹੀਦਾ ਭਾਈ। ਲੇਵਾ ਵੇਖੋ ਵੱਛੀ ਨੂੰ ਕਿਸ ਤਰ੍ਹਾਂ ਦਾ ਗਾਂ ਨੂੰ।
ਹਾਂ,
ਆਹ ਵੇਖੋ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬੈਠੇ ਰਹੋ, ਲਓ ਭਾਵੇਂ ਇਸ ਤਰ੍ਹਾਂ ਚੋਈ ਜਾਓ ਥੱਲੇ ਬਹਿ ਕੇ ਇਹਨੂੰ।
ਮੈਂ ਨਾ ਵੀ ਹੈ
ਆਹ ਰੱਸਾ ਸੁੱਟਿਆ ਜੇ ਉੱਤੇ ਆਪਾਂ, ਵਿਖਾਓ ਰੱਸਾ ਸਾਰਾ ਤੁਸੀਂ।
ਲੈ।
ਲਓ, ਇਹ ਨਹੀਂ ਵੀ ਕੋਈ ਮੰਨ ਲਓ ਕਿਸੇ ਕਰਨ ਲਓ, ਭਾਵੇਂ ਇਹਨੂੰ ਚੋਈ ਜਾਓ ਕਰਮਾਂ ਵਾਲੀ ਨੂੰ।
ਹਾਂ ਹਾਂ ਹਾਂ, ਆਹ ਲਓ ਜੀ। ਤੇ ਬਾਕੀ ਪਲੀ ਪੁਲੀ ਵੀ ਚੰਗੀ ਆ, ਮੈਂ ਪਹਿਲਾਂ ਜ਼ਿਕਰ ਕਰਤਾ ਵੀ ਜਿਵੇਂ ਇੱਕ ਆਪਾਂ ਮੱਝਾਂ ਵੇਖਦੇ ਆ ਦੋਸਤੋ, ਚੰਗੀ ਸੇਵਾ ਦੇ ਵਿੱਚ ਜੰਮੀਆਂ ਪਲੀਆਂ ਰਾਜੀ ਆ ਜਿੰਨੇ ਵੀ ਆ ਨਿੱਗਰ।
ਜਾਨਵਰ ਭਾਈ ਮਾੜਾ ਲੈਣਾ ਹੀ ਨਹੀਂ ਆਪਾਂ।
ਆਹ ਲਓ। ਅੱਛਾ ਸਮਾਂ ਵੀਰ ਦੱਸਿਓ ਇੱਕ ਵਾਰੀ ਫਿਰ ਕਿੰਨਾ ਕੁ ਲੈ ਜੂ?
ਸਮਾਂ ਸੰਧੂ ਸਾਹਿਬ ਲੈ ਹੀ ਜਾਣੇ 15 ਕੁ ਦਿਨ ਇੰਨੇ, ਚਲੋ ਅਸਕਰ 15 ਦਿਨ ਖੜੂਗੀ ਤੇ ਗਾਂ ਬਣੂਗੀ।
ਹਾਂ ਹਾਂ, ਬਣੂਗੀ ਜਿਵੇਂ ਹਿਸਾਬ ਨਾਲ ਢਿੱਲਾ ਢੁੱਲਾ ਹੀ।
ਆ ਲੜਾਂ ਲੁੜਾਂ ਤੇ ਸਾਬੋਂ ਜ਼ਿਆਦੀਆਂ ਵੇਖੋ, ਥੱਲੇ ਪੰਡਾਂ ਹੀ ਪਾ ਕੇ ਸੁਣਾ ਮੈਂ ਗਾਣੇ।
ਬਿਲਕੁਲ ਜੀ ਬਿਲਕੁਲ। ਲਓ ਵੀ। ਸੋ ਬਾਕੀ ਦੋਸਤੋ ਢਿੱਲਾਂ ਤੋਂ ਨਾਰਮਲੀ ਸਾਰੇ ਵੀਰਾਂ ਨੇ ਅੰਦਾਜ਼ਾ ਲਾ ਲੈਣਾ। 15 ਕੁ ਦਿਨ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਆਪਣੀ ਵੈਸੇ ਵੀਰ ਮੰਨ ਲਓ ਵੀ ਕਈ ਭੈਣ ਭਰਾ ਆਪਣੇ ਬਹੁਤੇ ਆਨਲਾਈਨ ਸੌਦਾ ਕਰਦੇ ਆ, ਤਿੱਪਣ ਤੁੱਪਣ ਚੌਂ ਥਾਨਾਂ ਦੀ।
ਭਾਜੀ ਬਿਲਕੁਲ ਓਕੇ ਆ। ਕੋਈ ਭੈਣ ਭਰਾ ਆਊਗਾ ਤੇ ਮੈਂ ਤਾਂ ਨਾ ਵੀ ਇੱਥੇ ਆਉਣ ਸਗੋਂ, ਇੱਥੇ ਆਉਣ ਤਸੱਲੀ ਕਰਾ ਕੇ ਦੇਈਏ।
ਠੀਕ ਹੈ ਜੀ, ਕਰਕੇ
ਅਸੀਂ ਵੀ ਸੁਰਖਰੂ ਤਾਂ ਅਗਲਾ ਵੀ ਸੁਰਖਰੂ।
ਬਿਲਕੁਲ ਬਿਲਕੁਲ
ਅਸੀਂ ਤੇ ਇਹ ਗੱਲ 'ਚ ਖੁਸ਼ ਹਾਂ ਵੀ ਸਾਈ ਪਾਓ ਮੇਰੇ ਭੈਣ ਭਰਾ ਤੇ ਇੱਥੇ ਆਓ।
ਬਿਲਕੁਲ ਜੀ। ਲਓ ਉਹ ਤੋਂ ਉਸ ਤੋਂ ਵੱਡੀ ਤਾਂ ਫਿਰ ਤਸੱਲੀ ਕੋਈ ਹੁੰਦੀ ਨਹੀਂ ਨਾ ਆਪਦੀ ਬੰਦਾ।
ਹਾਂਜੀ, ਇੱਥੋਂ ਸਾਰੀ ਵੇਖ ਕੇ ਜਾਂਚ ਕੇ ਫਿਰ ਖੜੋ।
ਬਿਲਕੁਲ ਜੀ ਬਿਲਕੁਲ।
ਦੇਖੋ ਸੰਧੂ ਸਾਹਿਬ, ਬਾਕੀ ਇਹ ਚਲੋ ਅਸਲੀ 45 ਹੀ ਇੱਕ ਹਫ਼ਤੇ ਤੱਕ।
ਹੂੰ ਠੀਕ ਹੈ ਜੀ। ਫਿਲਹਾਲ ਦੋਸਤੋ ਹਜੇ ਦਿਨ ਲੈ ਕੇ ਜਾਊ ਕਰਮ ਵਾਲੀ 15 ਕੁ। ਜਿਹੜਾ ਕੋਈ ਵੀਰ ਅੱਜ ਸੌਦਾ ਕਰਦਾ ਉਹ ਆਪਾਂ ਰੇਟ ਪੁੱਛ ਲਾਂਗੇ ਵੀਰ ਅੱਜ ਕੀ ਕਰੂਗਾ ਮੌਕੇ ਤੇ।
ਰੇਟ
ਤੇ ਬਾਕੀ ਜਿਹੜਾ ਕੋਈ ਵੀਰ ਅੱਗੇ ਵਪਾਰ ਦੀ ਲਾਈਨ ਵਿੱਚ ਅੱਗੇ ਲੈ ਕੇ ਜਾਣਾ ਚਾਹੁੰਦਾ ਉਹ ਵੀ ਤੁਹਾਡੀ ਸਮਝ ਆਈ ਤਾਂ ਤੁਸੀਂ ਜ਼ਰੂਰ ਖਰੀਦ ਲਿਓ, ਕੋਈ ਦੋ ਪੈਸੇ ਦਊਗੀ ਵੀ ਕਰਮ ਵਾਲੀ ਬਿਲਕੁਲ ਤਿਆਰੀ ਤੇ। ਆ ਕਰੋ ਚੈੱਕ। ਅੱਛਾ ਤੇ ਸ਼ੇਰੇ ਵੀਰ ਕਿੱਥੋਂ ਕੁ ਤੱਕ ਅੱਜ ਡਿਮਾਂਡ ਮੰਗ ਕੀ ਕਰਦੇ?
ਅੱਜ ਤੇ ਸੰਧੂ ਸਾਹਿਬ ਮੁੱਲ 50 ਕਰਾਂਗੇ ਤੇ 45 ਦੀ ਹਾਂ ਨਾ ਕਰ ਦਿਆਂਗੇ ਅੱਜ।
45 ਦੀ।
ਹਾਂਜੀ, ਤੇ ਬਾਕੀ ਜੇ ਆਪਾਂ ਤਿਆਰ ਕਰਕੇ ਫਿਰਦੇ ਹਾਂ ਫੇਰ ਵੱਛੀ 55 ਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਤੁਹਾਨੂੰ ਪਤਾ ਵਾ ਮਲਕੇ ਉਹ ਗੱਲ ਫੇਰ ਉਹ ਆ ਜਾਂਦੀ ਆ, ਆਪਣੇ ਨਿਕਲਦਾ ਮੂੰਹ ਚੋਂ ਵਹਿੜ ਹੀ ਆ।
ਹਾਂ ਬਿਲਕੁਲ ਜੀ, ਅਕਸਰ ਜਿਵੇਂ
ਭੈਣ ਭਰਾਵਾਂ ਨੇ ਆਖਣਾ ਵਾ ਵੀ ਪਹਿਲਾਂ ਗਾਂ ਆਂਦੇ ਹੁਣ ਵਹਿੜ ਆਂਦੇ ਆ, ਉਹ ਆਦਤ ਪਈ ਹੁੰਦੀ ਆ ਨਾ, ਉਹ ਸ਼ਬਦ ਮੂੰਹ ਤੇ ਚੜਿਆ ਹੁੰਦਾ ਵਾ।
ਹਾਂ ਆਹਾ ਹਾ, ਪਹਿਲਾਂ ਗਾਂ ਦੇ ਵਿੱਚ ਵਿੱਚ ਫਿਰ ਵੈੜ ਕਹਿ ਦਿੰਦੇ ਆ, ਬਲ ਮੂੰਹ ਤੇ ਚੜਿਆ ਜ਼ਿਆਦਾ, ਕਿਉਂ ਗਾਵਾਂ ਦੇ ਵਿੱਚ ਮੱਝਾਂ 'ਚ ਰਹਿਣਾ ਤੇ ਕਹਿਣਾ ਝੋਟੀਆਂ ਮੂੰਹ ਦੇ ਵਿੱਚੋਂ ਨਿਕਲ ਆਉਂਦਾ, ਤੇ ਉਹ ਫਿਰ ਵੀਰ ਕਿਹੜਾ ਰਿਐਕਟ ਕਰਦੇ ਆ ਵੀ ਤੀਜੇ ਚੌਥੇ ਸੂਬੇ ਵੀ ਝੋਟੀ ਕਾਹਤੋਂ ਕਿਹਾ।
ਆਹੋ ਆਹੋ, ਝੋਟੀ ਕਿੱਥੋਂ ਆ ਗਈ, ਆਪਣੇ ਮੂੰਹ ਤੇ ਚੜੀ ਹੁੰਦੀ ਗੱਲ।
ਤੇ ਇਹ ਗੱਲ ਆ, ਚਲੋ ਕੋਈ ਨਹੀਂ ਆ,
ਬਾਕੀ ਸਾਰੇ ਭੈਣ ਭਰਾਵਾਂ ਨੂੰ ਦੱਸਣ ਦਿਆ ਵੀ ਸੂਆ ਤਾਂ ਤੀਜਾ ਹੈਗਾ ਹੀ ਹੈਗਾ, ਆਪਾਂ ਮੈਂ ਦੂਜਾ ਕਹੀ ਜਾਈ ਉਹ ਗੱਲ ਦਾ ਮਜ਼ਾ ਹੀ ਨਹੀਂ ਆਉਂਦਾ ਕੋਈ।
ਬਸ ਜੀ ਬਸ, ਬਿਲਕੁਲ। ਲਓ ਦੋਸਤੋ ਅੱਜ ਦਾ ਰੇਟ ਵੀ ਤੁਹਾਨੂੰ ਪਤਾ ਚੱਲ ਗਿਆ। ਬਾਕੀ ਮੌਕੇ ਤੇ ਜਦੋਂ ਤਿਆਰੀ ਤੇ ਹੋਈ ਉਹ ਵੀ ਅਕਸਰ ਪਸ਼ੂ ਨੇ ਖਾਣਾ ਜਿੰਨੇ ਦਿਨ ਅੱਗੇ ਰਹਿਣਾ, ਠੀਕ ਆ।
ਦੇਖੋ ਭਾਈ ਇਧਰ ਦੇਖੋ ਸੰਧੂ ਸਾਹਿਬ ਖਾਓ, ਇਧਰ ਆਓ ਖਾਓ ਟੱਲਾ ਕਾਨ ਵੇਖੋ
ਢਿੱਲਾਂ ਵੇਖੋ ਜੀ, ਰੁੱਗਾਂ ਦੇ ਰੁੱਗ ਆ ਲਓ। ਬਾਕੀ ਸ਼ਰੀਫੀ ਵੇਖੋ ਠੰਡੀ ਧੀਰੀ, ਤੇ ਵੀ ਇਹ ਨਹੀਂ ਵੀ ਕੋਈ ਮਾੜਾ ਜਿਹਾ ਕੋਈ ਡਰ ਡੁੱਕਰ ਕੇ ਅੱਗੋਂ ਮਾਲਕ ਓਨਰ ਥੋੜਾ ਬਹੁਤਾ ਹੱਥ ਲਾ ਕੇ ਵਿਖਾ ਦੂਗਾ, ਜਿੱਦਾਂ ਮਰਜ਼ੀ।
ਠੰਡੀ ਧੀਰੀ ਸ਼ਾਹ ਜੀ, ਇਹਨੂੰ ਪਤਾ ਕੋਈ ਨਹੀਂ ਕਰਨਾ। ਪੰਜ ਸ਼ਾਹੀ ਚੁੰਡੀਆਂ ਵੱਢੀ ਜਾਓ ਇਹਦੇ, ਇਦਾਂ ਦੀਆਂ ਕਰਮਾਂ ਵਾਲੇ ਮੈਂ ਥੱਲੇ ਵਾ ਕੇ ਚੁੰਡੀਆਂ ਵੱਢਿਆ ਉਹਨੇ ਹਿਲਦੀ ਵਿਚਾਰੀ।
ਹਾਂ ਸਹੀ ਹੈ ਸਹੀ ਹੈ। ਲਓ ਦੋਸਤੋ ਕਾਫੀ ਚੰਗੀ ਆ ਵੈੜ, ਠੰਡੀ ਧੀਰੀ ਆ, ਆਪਦਾ ਤੁਸੀਂ ਵਿਉਂਤ ਬਣਾ ਲਿਓ, ਸੌਦਾ ਕਰ ਲਿਓ। ਇੱਕ ਅੱਛਾ ਵੀਰ ਸ਼ੇਰੇ, ਇੱਕ ਲਾਸਟ ਵਿੱਚ ਜਿਹੜੀ ਇਹ ਆਪਾਂ ਗੱਬਣ ਦਿਖਾਉਣੀ ਹੈ ਇਹ ਮੱਝ।
ਇਹ ਸੰਧੂ ਸਾਹਿਬ ਹੋਣੀ ਆਈ ਜੇ ਤਾਂ ਵੇਖ ਲਓ, ਮੂਰੀਆਂ ਮਾਰੀਆਂ ਉਦਾਂ ਹੀ ਇਹਦੀਆਂ।
ਅੱਛਾ, ਨਵਾਉਣ ਧੋਣ ਵਾਲੇ ਪਾਸੇ ਤਾਂ ਫਿਰ
ਇਹ ਸਾਰੀ ਉਤਰਾ ਹੀ ਹੋਏ ਤਾਂ ਆਈ ਜੇ ਤੁਸੀਂ ਚਲੋ ਪਾ ਦਿੰਦੇ, ਹੁਣ ਆਏ ਆ ਤਾਂ ਮੈਂ ਕਿਹਾ ਚਲੋ ਕੋਈ ਗੱਲ ਨਹੀਂ,
ਆ ਨਹੀਂ ਨਹੀਂ, ਕੋਈ ਗੱਲ ਨਹੀਂ, ਦਿਖਾ ਦਈਏ ਭੈਣ ਭਰਾਵਾਂ ਨੂੰ, ਹੋ ਸਕਦਾ ਵੀ ਕਿਸੇ ਵੀਰ ਦੇ ਵੰਡ ਚ ਆ ਜੇ।
ਚਲੋ ਜੇ ਜਾ ਕੋਈ ਸਾਂਭ ਲੂਗਾ ਭਾਈ, ਦੁੱਧ ਬਹੁਤ ਚੰਗਾ ਦਿੰਦੀ ਜੇ। ਥਾਂ ਤੋਂ ਤਿੰਨ ਇਹਨੇ ਤੀਜਾ ਸੂਣਾ ਜੇ ਭਾਈ।
ਆ ਸੂਆ ਫਿਰ ਅੱਗੇ ਇਹ ਕਿੰਨਵਾਂ ਸੂੰਦੀ ਆ? ਤੀਜਾ।
ਹਾਂਜੀ, ਗਰੰਟੀ ਵਾਲਾ ਤੀਜਾ, ਕਹਿਣ ਵਾਲਾ ਤੀਜਾ ਨਹੀਂ, ਗਰੰਟੀ ਵਾਲਾ।
ਅੱਛਾ ਜੀ,
ਆਪਾਂ ਦੂਜੇ ਕਹਿ ਵੀ ਦੇ ਸਕਦੇ, ਪਰ ਹੈ ਤੀਜਾ ਵਾ, ਤੀਜੇ ਸੂਏ ਸੂਣੀ ਹੁਣ।
ਆ ਚਲੋ ਜੀ। ਤੇ ਅੱਛਾ ਵੀਰ ਸ਼ੇਰੇ, ਇਹਦਾ ਪੂਰੀ ਡਿਟੇਲ ਤਾਂ ਤੁਸੀਂ ਦਿੱਤੀ ਹੈ ਵੀ ਤੀਜਾ ਸੂਆ ਇਹਨੇ ਸੂਣਾ ਤੇ ਸਮਾਂ ਵੀ ਲੈ ਕੇ ਜਾਂਦੀ ਹੈ, ਤੇ ਹੋਰ ਇਹਦੇ 'ਚ ਕੋਈ ਗੱਲਬਾਤ?
ਹਾਂਜੀ ਭਾਜੀ, ਥਾਣੇ ਦਾ ਇੱਕ ਹੈ ਨਹੀਂ ਮਗਰਲਾ।
ਮਗਰਲਾ,
ਹਾਂਜੀ, ਬਾਕੀ ਤਿੰਨੇ ਥਣ ਬਹੁਤ ਵਧੀਆ ਐ, ਪੋਲੀ ਪਾਲੀ ਤਿੱਪਣ। ਦੁੱਧ ਵੀ ਮਗਰਲੇ ਘਰ ਵਾਲਿਆਂ ਦੇ ਵੀ 11-12 ਕਿਲੋ ਤਿੰਨਾਂ ਥਣਾਂ 'ਚੋਂ ਦੇਈ ਜਾਂਦੀ।
ਠੀਕ ਹੈ ਜੀ।
ਕਿਉਂ ਤੁਹਾਨੂੰ ਪਤਾ ਦੁੱਧ ਵਾਲੀ ਝੋਲੀ ਵਾਲੀ ਹੈ ਝੋਟੀ।
ਇੱਕ ਬਹਿਣੀ ਵਾਲਾ ਮਗਰਲਾ ਨਾ।
ਹਾਂਜੀ, ਇੱਕ ਥਣ ਮਗਰਲਾ
ਲਓ ਜੀ, ਇੱਕ ਬਹਿਣੀ ਵਾਲਾ ਮਗਰਲੇ ਤੁਹਾਨੂੰ ਦੋਸਤੋ ਤਿਲ, ਠੀਕ ਹੈ, ਤਿਲ ਸਮਝ ਕੇ ਤੁਸੀਂ ਸੌਦਾ ਕਰ ਲਿਓ। ਬਾਕੀ ਕਰਮਾਂ ਵਾਲੀ ਕੋਈ ਲਿੱਸੀ ਫਿੱਕੀ ਨਹੀਂ ਗੀ, ਜਿੰਨੀ ਵੀ ਆ ਸਭੀ ਆ, ਰਾਜੀ ਆ ਕਰਮਾਂ ਵਾਲੀ ਮੱਝ ਆ ਦੋਸਤੋ। ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਕਿਉਂਕਿ ਜਿੱਥੋਂ ਵੀ ਖਰੀਦੀ ਆ ਤੀਜਾ ਸੂਆ ਅੱਗੋਂ ਮੰਨ ਕੇ ਖਰੀਦੀ ਆ, ਅੱਗੇ ਕਿਸੇ ਵੀਰ ਦੀ ਅੱਗੇ ਸਮਝ ਆ।
ਆਦਾ ਪੁੱਤ ਓਏ
ਬਾਕੀ ਆਹ ਥਣ ਭਾਂਡਾ ਜੇ ਦਿਨ ਹਜੇ ਲੈ ਜੂਗੀ, ਠੀਕ ਆ ਜੀ।
ਦਿਨ ਲਏ ਨੇ ਸੰਧੂ ਸਾਹਿਬ ਦਾ।
ਤੇ ਤਿਲ ਮੈਂ ਆ, ਬਾਕੀ ਜਿਹੜੇ ਵੀਰ ਨੂੰ ਪਰਫੈਕਟ ਫਿੱਟ ਪੈਂਦੀ ਆ ਤੁਸੀਂ ਸੌਦਾ ਕਰ ਲਿਓ। ਤੇ ਹਾਈਟ ਕੱਦ ਮੀਡੀਅਮ ਦੇ ਵਿੱਚ ਆਉਂਦਾ, ਮੀਡੀਅਮ ਹਾਈਟ ਕੱਦ, ਭਾਰਾ ਪੇਟ, ਵਜਨ ਵੋਜਨ ਪੂਰਾ ਭਰਿਆ ਭਾਂਡਾ ਹਜੇ। ਲੈ ਵੀ। ਅੱਛਾ ਵੀਰ ਸ਼ੇਰੇ, ਬਾਕੀ ਕੋਈ ਭਾਰ ਪਿੱਛੇ ਦੀ, ਬਾਕੀ ਤਿੰਨਾਂ ਥਣਾਂ ਦੀ ਤਿੱਪਣ ਤੁੱਪਣ ਓਕੇ ਰਿਪੋਰਟ ਤਿੰਨਾਂ ਦੀ, ਤਿੰਨੇ ਥਣ ਵਧੀਆ ਓਕੇ।
ਨਾ ਨਾ, ਉਹ ਭਾਜੀ ਪੂਰੀ ਫੁੱਲ ਗਰੰਟੀ ਆ। ਬਾਕੀ ਤਿੰਨਾਂ ਥਣਾਂ ਦੀ ਪੂਰੀ ਫੁੱਲ ਗਰੰਟੀ ਆ, ਭਾਰ ਪਿੱਛੇ ਦੀ ਵੀ ਪੂਰੀ ਫੁੱਲ ਤੇ ਥਣਾਂ ਤਿੰਨਾਂ ਦੀ ਵੀ ਫੁੱਲ।
ਹਾਂਜੀ ਹਾਂਜੀ,
ਉਹਦਾ ਇੱਕ ਹੈ ਨਹੀਂ, ਉਹ ਤਾਂ ਆਪਾਂ ਪਹਿਲਾਂ ਹੀ ਕਹੀ ਜਾਂਦੇ ਵੀ ਆਪਾਂ ਤਿੱਲੜ ਕਰਕੇ ਦੇਣੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਤੇ ਇਹਦਾ ਮੁੱਲ ਕੀ ਕਰ ਦਾਂਗੇ ਵੀ ਜੇਕਰ ਕੋਈ ਸੱਜਣ ਆਪਣਾ ਚਾਹਵਾਨ ਹੋਇਆ?
ਮੁੱਲ ਤਾਂ ਭਾਜੀ ਮੰਨ ਲਓ ਜੇ ਮੈਂ ਦੇ ਥਣ ਪੂਰੇ ਹੁੰਦੇ ਫਿਰ ਤੇ ਏਡੀ ਮੈਂ ਕੋਈ 80 ਦੀ ਵੀ ਨਹੀਂ ਦਿੰਦਾ।
ਹਾਂਜੀ, ਹਾਂ ਹਾਂ,
ਤਾਂ ਮੰਨ ਲਓ ਅੱਜ ਆਪਾਂ ਮੈਂ ਦੇ ਦਿਆਂਗੇ ਤੁਹਾਨੂੰ 55,000 ਦੀ, ਹਾਂ ਨਾ ਮੈਂ ਦੇ ਦਿਆਂਗੇ ਥਣ ਦਾ ਵੱਟਾ ਲਾ ਕੇ।
55 ਦੇ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਜ 55,000 ਦੀ ਮਿਲਦੀ ਪਈ ਆ ਤੁਹਾਨੂੰ ਇਹ ਗੱਬਣ ਮੱਝ ਆ, ਠੀਕ ਆ ਜੀ।
ਸਾਰੀਆਂ ਗਰਮੀਆਂ ਸੰਧੂ ਸਾਹਿਬ ਨਜ਼ਾਰੇ ਦੇਣੇ ਨੇ।
ਬਿਲਕੁਲ ਜੀ।
ਹੁਣੇ ਆਈ ਆਈ ਤੋਂ ਰੱਸੇ ਰੁੱਸੇ ਵੀ ਉਦਾਂ ਹੀ ਪਏ ਜੇ, ਵੇਖ ਲਓ।
ਤੇ ਬਾਕੀ ਅਜੇ ਕਰਮਾਂ ਵਾਲੀ ਦਿਨ ਲੈਂਦੀ ਆ, ਠੀਕ ਆ। ਦਿਨ ਕੋਈ ਪੱਕਾ ਪੁੱਛਿਆ ਕੋਈ ਆਪਾਂ, ਕੋਈ ਜ਼ਿਆਦਾ ਤਾਂ ਨਹੀਂ ਲੈਂਦੀ ਗੀ?
ਸੰਧੂ ਸਾਹਿਬ ਜਿਹੜੀ ਉਹਨਾਂ ਦੀ ਜ਼ਬਾਨੀ ਆ ਨਾ, ਉਹਦੇ ਹਿਸਾਬ ਨਾਲ ਉਹ ਮੈਂ ਦੇ ਦਿਨ ਪੂਰੇ ਕਰੀ ਫਿਰਦੇ ਆ, ਪਰ ਮੈਂ ਇਹਨੇ 10 ਦਿਨ ਉੱਤੇ ਲੈ ਜਾਣੇ।
ਹਾਂਜੀ, ਲੈਂਦੀ ਆ ਜੀ ਦਿਨ, ਹਾਂ ਕੋਈ ਗੱਲ ਨਹੀਂ।
ਹਾਂਜੀ, ਇੱਥੋਂ ਲਾਗੋਂ ਲਈ ਆਪਾਂ, ਮਤਲਬ ਕਿ ਉਹ ਨਹੀਂ ਕੋਈ ਗੱਲ, ਜਿਹੜੀ ਗੱਲ ਆਪਾਂ ਜਿੰਨੀ ਦੱਸਾਂਗੇ ਉਨੀ ਪੂਰੀ ਨਹੀਂ।
ਹਾਂਜੀ,
ਉਹ ਗਾਂ ਵੇਖ ਲਓ ਹੁਣ ਤੁਹਾਡੇ ਸਾਹਮਣੇ ਜੀ ਨਹੀਂ ਲਾਉਂਦੀ ਅਜੇ, ਬਾਂ ਬਾਂ ਦਈਏ ਕਰਨ
ਹਾਂ ਹਾਂ, ਬਿਲਕੁਲ ਜੀ ਬਿਲਕੁਲ। ਨਵੀਂ ਥਾਂ ਆ ਪਸ਼ੂ, ਚਲੋ ਜੀ ਜੂ ਲੱਗਦੇ ਲੁਗਦੇ ਕੋਈ 2-3 ਦਿਨਾਂ ਦੇ ਵਿੱਚ ਸੈਟਿੰਗ ਹੁੰਦੀ ਮਸਾਂ। ਲਓ ਦੋਸਤੋ, ਇਹ ਪਸ਼ੂ ਇਹ ਐਨੀਮਲ ਅੱਜ ਸੀਗੇ ਵੀਰ ਸ਼ੇਰੇ ਦੇ ਕੋਲ, 2-3 ਨਗ ਜਿਹੜੇ ਆ ਇਹ ਵਹਿੜਾਂ ਆਪਾਂ ਤੁਹਾਨੂੰ ਦਿਖਾਈਆਂ ਨੇ। ਇੱਕ ਪਹਿਲਾ ਸੂਆ ਸੂਣ ਜਾਰੀ ਵੱਛੀ ਤੁਹਾਨੂੰ ਦਿਖਾਈ ਆ, ਚੌਗੀ ਆ ਮੂੰਹੋਂ ਚਾਰ ਦੰਦ, ਬਹੁਤ ਪਿਆਰੀ ਵਹਿੜ ਆ।
ਸਮਾਜ ਨਾ ਦੀਏ ਮੜੀ ਜੀ, ਧਾਰਾ ਮਾਰ ਦਈਏ।
ਆ ਮਾਰ ਦਿਓ ਮਾਰ ਦਿਓ ਜੀ, ਥੋੜੀਆਂ ਧਾਰਾਂ ਮਾਰ ਕੇ ਵੀ ਆਪਾਂ ਚੈੱਕ ਕਰਵਾ ਦਿੰਦੇ ਆ ਵੀਰਾਂ ਨੂੰ।
ਹਾਂਜੀ, ਤੁਸੀਂ ਵੇਖੋ ਨਹੀਂ ਜਿੱਥੇ ਆ ਗਏ।
ਆ ਲਓ ਜੀ, ਆ ਲਓ ਜੀ, ਮਗਰਲੇ ਥਣਾਂ ਦੀ ਆ ਕਰੋ ਗੱਲ। ਠੀਕ ਆ, ਅਗਲੇ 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 ਵੀ ਕਰਦੇ।
ਕਹਿੰਦਾ ਵੀ ਜੀ ਐ ਚਵਾਈ ਇੱਕ ਨੰਬਰ।
ਲਓ ਜੀ, ਠੀਕ ਆ ਵੀਰ ਸ਼ੇਰੇ, ਠੀਕ ਆ। ਲਓ ਦੋਸਤੋ, ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਵੀ ਕਰਵਾਈ ਆ। ਇਹ ਤੋਕੜ ਗੱਬਣ ਜਿਹੜੀ ਆਪਾਂ ਤੁਹਾਨੂੰ ਵਹਿੜ ਦਿਖਾਈ ਆ, ਠੀਕ ਆ ਜੀ।
ਅਜੇ ਪਸਮੀ ਨਹੀਂ ਵੇਖੀ ਪੂਰੀ।
ਤੇ ਜਿੱਦਾਂ ਮਰਜ਼ੀ ਕੋਈ ਵੀਰ ਆਪਦੇ ਹੱਥੀਂ ਆਣ ਕੇ ਤਸੱਲੀ ਜ਼ਰੂਰ ਕਰਿਆ ਕਰੋ, ਕਿਉਂਕਿ ਪੈਸੇ ਖਰਚ ਕਰਨੇ ਆ, ਚਾਹੇ ਥੋੜ੍ਹੇ ਆ ਚਾਹੇ ਬਹੁਤੇ, ਪੈਸੇ ਲਾਉਣੇ ਹੁੰਦੇ ਆ ਕਿਸੇ ਭਰਾ ਨੇ, ਤੇ ਆਣ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ।
ਆ ਕੇ ਤਸੱਲੀ ਕਰੇ ਭਾਜੀ, ਕੋਈ ਗੱਲ ਨਹੀਂ। ਇੱਥੇ ਕਿਹੜੀ ਮੰਡੀ ਆ, ਮੰਨ ਲਓ ਆਪਾਂ 10 ਦੱਸਿਆ, 10 ਚਵਾ ਕੇ ਦਵਾਂਗੇ ਅਗਲੇ ਨੂੰ।
ਬਿਲਕੁਲ ਜੀ ਬਿਲਕੁਲ। ਤੇ ਸ਼ੇਰੇ ਵੀਰ ਬੋਲ ਦਈਏ ਨੰਬਰ ਆਪਣੇ।
ਨੰਬਰ ਵੀ ਜੀ ਉਹੀ ਜ਼ਿਆਦਾ ਚੱਲਦਾ ਆਪਣਾ, 77105 77000, 99140 83070।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਨੰਬਰ ਨੇ ਬਿਲਕੁਲ ਸਕਰੀਨ ਤੇ ਲੱਗੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੁਣ ਪਸਮੀ ਜੇ।